ਰਿਕੁਐਸਟ ਕੀਤੀ ਸੀ Vigilance ਬਿਊਰੋ ਨੇ ਕਿ ਜੀ ਸਾਨੂੰ ਥੋੜਾ ਜਿਹਾ ਡਿਟੇਲ ਦੱਸੋ, ਸਾਡੀ ਹੈਲਪ ਕਰੋ, ਤੇ ਉਹਦੇ ਵਾਸਤੇ ਮੈਂ ਆਇਆ ਸੀ। ਜਿਹੜਾ ਡਿਟੇਲ ਸੀਗਾ, ਜਿਹੜੇ ਮੁਲਜ਼ਮ ਸੀ ਇਹ ਭੋਲਾ ਪਲੱਸ ਹੋਰ ਜਿੰਨੇ ਮੁਲਜ਼ਮ ਸੀਗੇ, ਸਾਰਿਆਂ ਨੇ ਕੀ ਕੀ ਕਿਹਾ ਇਹਦੇ ਬਾਰੇ, ਉਹ ਸਾਰਾ ਡਿਟੇਲ ਦੱਸਿਆ ਗਿਆ ਇਹਨਾਂ ਨੂੰ। ਤੇ ਉਹ ਫਿਰ ਸਟੇਟਮੈਂਟ ਇੱਕ ਮੈਂ ਆਪਣੀ ਜਿਹੜੇ ਮੈਂ ਸਟੇਟਮੈਂਟ ਰਿਕਾਰਡ ਕੀਤੀਆਂ ed ਦੇ ਵਿੱਚ, ਉਹ ਸਟੇਟਮੈਂਟ ਸਾਰੀਆਂ ਕਾਪੀ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਕਾਪੀ, ed ਆਫਿਸ ਹੈ, ਕਾਪੀ ਉਹ ਮੰਗਾਈ ਜਾਏਗੀ ਬਾਅਦ ਚ, ਪਰ ਉਹ ਸਟੇਟਮੈਂਟ ਮੈਂ ਲਿਖਾਤੀ ਹੈ।
ਸਰ, ਜਦੋਂ ਤੁਸੀਂ ਸਰ ਇਨਵੈਸਟੀਗੇਸ਼ਨ ਕੀਤੀ ਸੀ, ਉਦੋਂ ਕੋਈ ਲਿੰਕ ਸਟੈਬਲਿਸ਼ ਹੁੰਦਾ ਸੀ ਡਰੱਗ ਦੇ ਜਿਹੜੇ ਤਸਕਰ ਸੀ ਜਾਂ ਉਹਨਾਂ ਦੇ ਨਾਲ ਕੋਈ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦਾ?
ਨਹੀਂ ਨਹੀਂ, ਜਿਸ ਟਾਈਮ ਸਟੇਟਮੈਂਟ ਰਿਕਾਰਡ ਕੀਤੀਆਂ ਗਈਆਂ ਸੀ ਉਸ ਟਾਈਮ ਇਹ ਪਬਲਿਕ ਰਿਕਾਰਡ ਹੈ, ਭੋਲੇ ਦੀ ਸਟੇਟਮੈਂਟ ਰਿਕਾਰਡ ਹੈ, ਉਹਦੇ ਵਿੱਚ ਇਹਨਾਂ ਦਾ ਨਾਮ ਫਿਗਰ ਕਰਦਾ ਹੈ ਤੇ ਭੋਲੇ ਨੂੰ ਸਜ਼ਾ ਵੀ ਹੋ ਚੁੱਕੀ, ਉਹ ਸਟੇਟਮੈਂਟ ਮੈਂ ਰਿਕਾਰਡ ਕੀਤੀ ਸੀ।
ਭੋਲਾ ਹੋਰਾਂ ਦੇ ਮਾਮਲੇ ਦੇ
ਉਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਸੀ ਬਿੱਟੂ ਔਲਖ, ਉਹਨੇ ਵੀ ਆਪਣੀ ਸਟੇਟਮੈਂਟ ਜਿਹਨਾਂ ਦਾ ਨਾਮ ਲਿਖਿਆ, ਬਿੱਟੂ ਔਲਖ ਨੂੰ ਵੀ ਸਾਡੇ ਕੇਸ ਦੇ ਵਿੱਚ ਮੈਂ ਸਜ਼ਾ ਕਰਾਈ ਹੈ, ਉਹ ਸਜ਼ਾ ਹੋ ਚੁੱਕੀ ਜੀ।
ਪਰ ਸਰ, ਇਸ ਕੇਸ ਦਾ ਡਰੱਗ ਕੇਸ ਨਾਲ ਕੋਈ ਕਨੈਕਸ਼ਨ ਹੈ?
ਦੇਖੋ, ਅਲੱਗ-ਅਲੱਗ ed ਦਾ ਤਾਂ ਕੇਸ ਹੀ ਕੋਈ ਹੈ ਜੀ, ਜੇ ਮੇਰੇ ਕੋਲ ਪੁੱਛੋਗੇ ਜਿਹੜੇ ਮਰਜ਼ੀ ਕੇਸ ਦਰਜ ਕਰ ਲਓ, ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ। ਇਨੀਸ਼ੀਏਸ਼ਨ ਉੱਥੋਂ ਹੀ ਹੋਇਆ, ਡਰੱਗ ਕੇਸ ਤੋਂ ਹੋਇਆ। ਜਿਹੜਾ ਮੈਂ ed ਦੇ ਵਿੱਚ ਇਨਵੈਸਟੀਗੇਸ਼ਨ ਕੀਤੀ, ਉਸ ਤੋਂ ਬਾਅਦ ਮੈਂ ਆਪਣੀ status report high court file ਕੀਤੀਆਂ। ਉਹ ਜਿਹੜੀ ਸਟੇਟਸ ਰਿਪੋਰਟ ਸੀਗੀਆਂ, ਹਾਈ ਕੋਰਟ ਨੇ ਐਗਜ਼ਾਮਨ ਕਰਕੇ ਤੇ ਫਿਰ ਐਸਟੀਐਫ ਪੰਜਾਬ ਨੂੰ ਦਿੱਤੀਆਂ। ਉਹ ਐਸਟੀਐਫ ਪੰਜਾਬ ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਨ ਕਰਕੇ ਤੇ ਉਹਦੇ ਵਿੱਚ ਆਪਣੀ ਰਿਕਮੈਂਡੇਸ਼ਨ ਲਾ ਕੇ ਜਾਂ ਆਪਣੀ ਆਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ। ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ, ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਕਿ ਐਕਸ਼ਨ ਲਓ ਜਿਨ੍ਹਾਂ ਜਿਨ੍ਹਾਂ ਦਾ ਨਾਂ ਆਇਆ ਹੈ। ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ। ਤੇ ਬਾਅਦ ਚ 2021 ਦੇ ਵਿੱਚ ਉਹ ਜਿਹੜੇ ਮੇਰੀ ਸਟੇਟਸ ਰਿਪੋਰਟ ਸੀ ਪਲੱਸ ਐਸਟੀਐਫ ਦੀ ਸਟੇਟਸ ਰਿਪੋਰਟ ਸੀ, ਉਹਨਾਂ ਦੇ ਬੇਸ ਦੇ ਉੱਪਰ ਐਫਆਈਆਰ ਲੌਜ ਹੁੰਦੀ ਹੈ 2021 ਦੇ ਵਿੱਚ, ਦਸੰਬਰ 2021 ਦੇ ਵਿੱਚ। ਉਹ ਜਿਹੜੀ ਐਫਆਈਆਰ ਸੀ ਐਨਡੀਪੀਐਸ ਐਕਟ ਦੇ ਵਿੱਚ ਰਜਿਸਟਰ ਹੋਈ ਹੈ ਤੇ ਉਹਦਾ ਇਨਵੈਸਟੀਗੇਸ਼ਨ ਐਸਆਈਟੀ ਕਰ ਰਹੀ ਹੈ। ਤੇ ਆਹ ਜਿਹੜਾ ਪ੍ਰੈਜ਼ੈਂਟ ਕੇਸ ਹੈ, ਇਹ ਹੈਗਾ Vigilance ਬਿਊਰੋ ਨੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਵਿੱਚ ਦਰਜ ਕੀਤਾ। ਤੇ ਉਹਦੇ ਵਿੱਚ ਕਿਉਂਕਿ ਇਨੀਸ਼ੀਏਸ਼ਨ ਮੇਰੇ ਵੱਲੋਂ ਸੀ, ਸਾਰੀ ਇਨਵੈਸਟੀਗੇਸ਼ਨ ਮੈਂ ਕੀਤੀ ਸੀ ਡਰੱਗ ਦੇ ਕੇਸਾਂ ਦੇ ਵਿੱਚ, ਮਨੀ ਲਾਂਡਰਿੰਗ ਦੇ ਕੇਸਾਂ ਦੇ ਵਿੱਚ, ਸੋ ਉਹ ਸਾਰੀ ਲਿੰਕ ਤਾਂ ਹੁੰਦੀ ਹੈ ਕਿਉਂਕਿ ਡਾਕੂਮੈਂਟਸ ਉਹੀ ਹੈ, ਸਟੋਰੀ ਉਹੀ ਹੈ, ਫੈਕਟਸ ਉਹੀ ਨੇ। ਤੇ ਉਸ ਤੋਂ ਅੱਗੇ ਵਧਿਆ ਹੈ Vigilance ਬਿਊਰੋ ਕਰਪਸ਼ਨ ਦੇ ਕੇਸ ਦੇ ਵਿੱਚ, ਉਹ ਉਹਨਾਂ ਦਾ ਡੋਮੇਨ ਹੈ ਕਰਪਸ਼ਨ ਦੇ ਕੇਸ ਦੇ ਵਿੱਚ ਕੀ ਐਵੀਡੈਂਸ ਆਉਂਦਾ ਹੈ, ਕਿੱਦਾਂ ਇਨਵੈਸਟੀਗੇਸ਼ਨ ਕਰਨੀ, that they have to do.
Sir, ਸਿੱਧੇ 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 ਸੰਬੰਧ Bikram Majithia ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀਗੇ? ਜੇ ਆਪਾਂ ਸਿੱਧਾ ਸੰਪਰਕ ਕਹਿ ਦਈਏ ਕਿ ਮਜੀਠੀਆ ਇਹਦੇ ਵਿੱਚ ਇਨਵੋਲਵ ਸੀ, ਕਿਉਂਕਿ ਜਦੋਂ ਮਜੀਠੀਆ ਦੇ ਵਕੀਲਾਂ ਦੇ ਵਕੀਲ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਪੋਲੀਟੀਕਲ ਵੈਂਡੇਟਾ ਹੈਗਾ, ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ?
ਦੇਖੋ ਜੀ, ਮੈਂ ਕੋਈ ਪੋਲੀਟੀਸ਼ੀਅਨ ਤਾਂ ਹੈਗਾ ਨਹੀਂ, ਮੈਂ ਇੱਧਰ ਉੱਧਰ ਦੀ ਗੱਲ ਨਹੀਂ ਕਰ ਸਕਦਾ। ਜਿਹੜਾ ਰਿਕਾਰਡ ਹੈ ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤੇ, ਔਰ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ ਉਹ ਆਨਰੇਬਲ ਕੋਰਟ ਦੇ ਵਿੱਚ ਗਿਆ। ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ ਜਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ, ਉਹ ਇਨਵੈਸਟੀਗੇਸ਼ਨ ਪੈਂਡਿੰਗ ਹੈ, ਜਿਨ੍ਹਾਂ ਦੇ ਨਾਂ ਹੈ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਪੈਂਡਿੰਗ ਹੈ।
ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਪੋਲੀਟੀਕਲ ਦਾ ਹੁੰਦਾ।
Bikram Majithia ਦੀ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਰਹੀ?
ਪੈਂਡਿੰਗ।
ਪੈਂਡਿੰਗ ਰਹੀ।
ਜਦ ਤੱਕ ਮੈਂ ਦਫ਼ਤਰ ਸੀਗਾ, ਮੈਂ ਸਰਵਿਸ ਸੀਗਾ 21 ਤੱਕ, ਉਸ ਟਾਈਮ ਤੱਕ ਪੈਂਡਿੰਗ ਸੀਗੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ।
ਹੋਰ ਕਿੰਨੇ ਕੁ ਨਾਮ ਸਰ ਪੈਂਡਿੰਗ ਨੇ, ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਇਨਵੈਸਟੀਗੇਟ ਨਹੀਂ ਹੋਏ, ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ?
ਕੋਈ ਲਿੰਕ ਸੀਗੇ ਤਸਕਰਾਂ ਦੇ ਨਾਲ ਜੀ?
ਇਹਦਾ ਮਤਲਬ ਕਿ ਕਿੰਨੇ ਕੁ ਨਾਮ ਹੋਰ ਪੈਂਡਿੰਗ ਨੇ?
ਨਹੀਂ, ਉਹ ਤਾਂ ਫਿਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਹੋਣਾ ਉਹ ਦੱਸੂਗਾ ਕਿੰਨਾ ਪੈਂਡਿੰਗ ਹੈ। ਪਰ ਜਿੰਨੇ ਕੁ ਮੈਂ ਕਰ ਸਕਦਾ ਸੀ ਉਸ ਟਾਈਮ, ਤਕਰੀਬਨ ਮੈਂ 68 ਲੋਕਾਂ ਦੇ ਜਾਂ ਕੰਪਨੀਆਂ ਦੇ ਖਿਲਾਫ ਮੈਂ ਚਾਰਜ ਸ਼ੀਟ ਫਾਈਲ ਕੀਤੀਆਂ ਤੇ ਉਹਨਾਂ ਵਿੱਚੋਂ 68 ਵਿੱਚੋਂ 17 ਦੀ ਮੈਂ ਸਜ਼ਾ ਕਰਾ ਚੁੱਕਾ, ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ। ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ, ਉਹ ਤਾਂ ਫਿਰ ਜਿਹੜਾ ਪ੍ਰੈਜ਼ੈਂਟ ਆਈਓ ਹੈ ed ਦਾ, ਉਹ ਦੱਸੂ।
ਸਰ, ਤੁਹਾਡੀ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖ ਅੰਸ਼ ਜੇ ਕੋਈ ਹੋਣ ਤਾਂ ਕੀ ਹੋ ਸਕਦੇ? ਜਿਹੜੀ ਅੱਜ ਤੁਸੀਂ ਸਟੇਟਮੈਂਟ ਆਪਣੀ ਬਕਾਇਦਾ ਤੌਰ ਤੇ ਰਿਕਾਰਡ ਕਰਵਾ ਕੇ ਆਓ, ਮੇਨ ਉਹਦੇ ਵਿੱਚ ਮੁੱਖ ਅੰਸ਼ ਕੀ ਨੇ ਜੀ ਤੁਹਾਡੀ ਇਨਵੈਸਟੀਗੇਸ਼ਨ?
ਮੁੱਖ ਅੰਸ਼ ਜਿਹਨਾਂ ਨੇ ਪੁੱਛਿਆ ਜੀ ਇਹ ਦੱਸੋ ਕਿ Bikram Majithia ਦਾ ਕੋਈ ਇਨਵੋਲਵਮੈਂਟ ਇਹਦੇ ਵਿੱਚ, ਤੇ ਉਹ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਸੀ ਉਹ ਉਹਨਾਂ ਸਟੇਟਮੈਂਟ ਵਿੱਚ ਜਿਹੜਾ ਨਾਂ ਆਇਆ, ਜਿੱਥੇ ਜਿੱਥੇ ਸਟੇਟਮੈਂਟ ਦੇ ਵਿੱਚ ਇਹਨਾਂ ਦਾ ਨਾਂ ਆਇਆ, ਉਹ ਪਬਲਿਕ ਦੇ ਵਿੱਚ ਹੈਗੀਆਂ, ਉਹ ਕੋਰਟ ਦੇ ਵਿੱਚ ਸਬਮਿਟ ਕੀਤੀਆਂ, ਉਹ ਰਿਕਾਰਡ ਹੈ। ਬਸ ਉਹੀ ਮੈਂ ਦੱਸਿਆ, ਰਿਕਾਰਡ ਤੋਂ ਬਾਹਰ ਕੁਛ
ਉਸ ਤੋਂ ਬਿਨਾਂ ਕੁਝ ਨਹੀਂ ਹੈ ਸਰ, ਉਸ ਤੋਂ ਅਲੱਗ ਕੁਝ ਨਹੀਂ ਅੱਜ ਰਿਕਾਰਡ ਹੋਇਆ ਜਾਂ ਤੁਹਾਡੀ ਇਨਵੈਸਟੀਗੇਸ਼ਨ?
ਮਤਲਬ ਜਗਦੀਸ਼ ਭੋਲੇ ਵਾਲੀ ਸਟੇਟਮੈਂਟ ਹੀ ਦੁਬਾਰਾ ਜਿਹੜੀ ਅੱਜ
ਨਹੀਂ। ਕਈ ਹੈਗੇ ਜੀ, ਸਿਰਫ ਭੋਲੇ ਦੀ ਸਟੇਟਮੈਂਟ, ਹੋਰ ਵੀ ਸਟੇਟਮੈਂਟ ਕਈ ਹੈਗੀਆਂ, ਉਹ ਸਾਰੀ ਸਟੇਟਮੈਂਟ ਦੇ ਬਾਰੇ ਦੱਸਿਆ, ਉਹ ਰਿਕਾਰਡ ਕੀਤੀ ਗਈਆਂ ਸਟੇਟਮੈਂਟ, ਜਿਹੜੀ ਆਫਿਸ ਹੈਗੀਆਂ ਸਟੇਟਮੈਂਟ, ਕੋਰਟ ਦੇ ਵਿੱਚ ਵੀ ਕੋਈ ਸਟੇਟਮੈਂਟ
ਤੁਹਾਡੀਆਂ ਸੇਵਾਵਾਂ ਕਿਸ ਤਰ੍ਹਾਂ ਦੀਆਂ ਨੇ ਹੁਣ ਇਸ ਕੇਸ ਦੇ ਰਿਗਾਰਡਿੰਗ?
ਨਹੀਂ। ਮੇਰੀ ਸੇਵਾਵਾਂ ਸਾਰੇ ਪੰਜਾਬ ਵਾਸਤੇ, ਡਰੱਗ ਵਾਸਤੇ, ਜਿੱਥੇ ਵੀ ਕੋਈ ਮੈਟਰ ਹੋਊਗਾ ਮੈਂ ਜਾਊਂਗਾ।
ਸਰ, ਜਦੋਂ
ਤੁਹਾਡੇ ਬਿਆਨ ਰਿਕਾਰਡ ਕੀਤੇ ਗਏ ਨੇ ਜੀ ਅੱਜ?
ਜਿਹੜੀ ਏਜੰਸੀ ਨੂੰ ਚਾਹੀਦੀ ਮੇਰੀ ਹੈਲਪ, ਜਾਊਂ।
ਤੁਸੀਂ ਬਿਆਨ ਰਿਕਾਰਡ ਕਰਾਏ ਆਪਣੇ Vigilance ਕੋਲੇ?
ਹਾਂਜੀ, ਯੈਸ, ਮੈਂ ਬਿਆਨ ਰਿਕਾਰਡ ਕਰਾਈ ਹੈ ਕਿ ਮੈਂ ਇਸ ਡਰੱਗ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਪ੍ਰੀਵੈਂਸ਼ਨ ਮਨੀ ਲਾਂਡਰਿੰਗ ਐਕਟ ਦੇ ਵਿੱਚ, ed ਦੇ ਵਿੱਚ ਮੈਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਕਿਹੜੇ ਕਿਹੜੇ ਮੁਲਜ਼ਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ, ਇੰਟਰੋਗੇਸ਼ਨ ਕੀਤੀ ਹੈ, ਸਟੇਟਮੈਂਟ ਰਿਕਾਰਡ ਕੀਤੀ ਹੈ। ਤੇ ਉਹ ਸਟੇਟਮੈਂਟ ਦੇ ਬੇਸ ਦੇ ਉੱਪਰ ਕਈ ਮੁਲਜ਼ਮ, 17 ਮੁਲਜ਼ਮ ਕਨਵਿਕਟ ਹੋ ਚੁੱਕੇ, ਸਜ਼ਾ ਹੋ ਚੁੱਕੀ ਹੈ। ਉਹਨਾਂ ਦੀ ਜਿਹੜੀ ਇਲੀਗਲੀ ਗੋਟਨ ਪ੍ਰਾਪਰਟੀ ਸੀ, ਉਹ ਸਾਰੀ ਪ੍ਰਾਪਰਟੀ ਅਟੈਚ ਹੋ ਚੁੱਕੀ ਹੈ, ਕਨਫਿਸਕੇਟ ਹੋ ਚੁੱਕੀ ਹੈ। ਸੋ ਉਹੀ ਗਰਾਊਂਡ ਹੈ ਇਸ ਕੇਸ ਦਾ ਜਿਹੜਾ ਆ ਇਹਨਾਂ ਨੇ ਪ੍ਰੀਵੈਂਸ਼ਨ ਮਨੀ ਲਾਂਡਰਿੰਗ ਐਕਟ ਦੇ ਵਿੱਚ ਜਿਹੜਾ ਹੁਣ ਰਜਿਸਟਰ ਕੀਤਾ।
ਸਰ, ਜਦੋਂ ਤੁਹਾਡੇ ਕੋਲੇ ਕੇਸ ਆਇਆ ਸੀਗਾ, ਉਦੋਂ ਤੁਸੀਂ ਪੁੱਛਗਿੱਛ ਲਈ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਸੀ।
ਹਾਂਜੀ,
ਉਸ ਤੋਂ ਬਾਅਦ ਤੁਹਾਨੂੰ ਇੱਥੋਂ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਕੇਸ ਨਹੀਂ ਤੁਹਾਨੂੰ ਉਸ ਤਰੀਕੇ ਨਾਲ ਪਰਸਿਊ ਕਰਨ ਦਿੱਤਾ ਜਾਂਦਾ। ਕੀ ਤੁਸੀਂ ਮੰਨਦੇ ਹੋ ਕਿ ਜੇ ਉਸ ਵੇਲੇ ਤੁਹਾਨੂੰ ਪੂਰਾ ਕੇਸ ਪਰਸਿਊ ਕਰਨ ਦਿੱਤਾ ਜਾਂਦਾ ਤਾਂ ਅੱਜ ਦੋਸ਼ੀ ਜਿਹੜੇ ਨੇ ਸਲਾਖਾਂ ਪਿੱਛੇ ਹੁੰਦੇ?
ਬਾਕੀ ਦੋਸ਼ੀ ਸਲਾਖਾਂ ਪਿੱਛੇ ਗਿਆ, ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ। ਜੇ ਕੇਸ ਦੇ ਵਿੱਚ ਇੰਟਰਫੇਰੈਂਸ ਨਾ ਹੁੰਦਾ, ਉਸ ਟਾਈਮ ਮੇਰਾ ਟ੍ਰਾਂਸਫਰ ਵੀ ਕੀਤਾ ਗਿਆ, ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ, ਬਾਅਦ 'ਚ ਮੈਂ ਰਿਜ਼ਾਈਨ ਵੀ ਕੀਤਾ।
ਤੁਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ, ਮੈਨੂੰ ਰੋਕਿਆ ਗਿਆ ਅੱਗੇ ਵਧਾਉਣ ਲਈ ਹਨਾ।
ਨਹੀਂ, ਕਾਲ ਦੀ ਮੈਂ ਗੱਲ ਨਹੀਂ ਕਰਦਾ। ਜੇ ਮੈਨੂੰ ਕੇਸ ਦੇ ਵਿੱਚ ਇੰਟਰਫੇਰੈਂਸ ਨਾ ਕੀਤਾ ਗਿਆ ਹੁੰਦਾ, ਮੈਨੂੰ ਟ੍ਰਾਂਸਫਰ ਨਾ ਕੀਤਾ ਗਿਆ ਹੁੰਦਾ ਤੇ ਹੋਰ ਜਿਹੜੀ ਆਬਸਟੈਕਲ ਕ੍ਰੀਏਟ ਕੀਤੀਆਂ ਗਈਆਂ, ਇਨਵੈਸਟੀਗੇਸ਼ਨ ਨੂੰ ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ, ਤਾਂ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ। ਬਾਕੀ ਤਾਂ ਮੈਂ ਕਰਾਤੀ ਸਜ਼ਾ, ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਦਿੱਤੀ ਉਹ ਪੈਂਡਿੰਗ ਹੈ।
ਅੱਛਾ ਸਰ, ਤੁਸੀਂ ਜਦੋਂ ਜਾਂਚ ਕਰ ਰਹੇ ਸੀ ਉਦੋਂ ਬਿਕਰਮ ਸਿੰਘ ਮਜੀਠੀਆ ਦੀ ਕਿਸ ਤਰੀਕੇ ਦੀ ਭੂਮਿਕਾ ਸਾਹਮਣੇ ਆ ਰਹੀ ਸੀ?
ਨਹੀਂ, ਭੂਮਿਕਾ ਕੀ, ਕਿਹੜਾ ਹੀ ਬੰਦਾ ਮੈਂ ਸਮਨ ਕਰਦਾ, ਉਹਨੂੰ ਪੁੱਛਦਾ ਵੀ ਤੂੰ ਕ੍ਰਾਈਮ ਦੇ ਵਿੱਚ ਤੇਰਾ ਕੀ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪ੍ਰਾਪਰਟੀ ਬਣਾਈ। ਬਸ ਉਹੀ ਆ ਸਾਡਾ ਮੈਂਡੇਟ, ਬੜਾ ਸਿੰਪਲ ਹੈ। ਜਿਹਨੇ ਕ੍ਰਾਈਮ ਕੀਤਾ ਉਹਨੇ ਕਿੰਨੇ ਪੈਸੇ, ਕਿੰਨੇ ਫੰਡ, ਕਿੰਨੇ ਅਸੈਟ ਬਣਾਈ, that's all. ED ਦਾ ਇਹੀ ਕੰਮ।
ਸਰ, ਤੁਸੀਂ ਸਾਬਕਾ ਈਡੀ ਅਫਸਰ ਕਿਵੇਂ ਦੇਖ ਰਹੇ ਹੋ ਇਸ ਕੇਸ ਨੂੰ ਜਿਹੜਾ Vigilance ਦੇ ਵੱਲੋਂ FIR ਦਰਜ ਕੀਤੀ ਹੈ? ਤੁਹਾਨੂੰ ਕੀ ਲੱਗਦਾ ਕਿ ਇਹਨੂੰ ਈਡੀ ਆਪਣੇ ਹੈਂਡ ਦੇ ਵਿੱਚ ਲੈ ਸਕਦੀ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਉਹ ਜੇ ਤਾਂ ਆਫੀਸ਼ੀਅਲੀ ਪੁੱਛਦੇ ਆ ਫਿਰ ਤਾਂ ਆਫੀਸ਼ੀਅਲ ਦਾ ਈਡੀ ਵਾਲੇ ਦੱਸਣਗੇ, ਮੈਂ ਤਾਂ ਈਡੀ ਦਾ ਹੋਣਾ ਹੀ ਨਹੀਂ।
ਨਹੀਂ, ਵੈਸੇ ਬਤੌਰ ਸਾਬਕਾ ਅਫਸਰ।
ਯੈਸ, ਸੋ ਜਿਸ ਟਾਈਮ FIR ਕੋਈ ਸੀਰੀਅਸ ਆਫੈਂਸ ਦੇ ਵਿੱਚ, ਕ੍ਰਾਈਮ ਦੇ ਵਿੱਚ ਦਰਜ ਹੁੰਦੀ ਸੀ, ਉਸ ਟਾਈਮ ਜਿਸ ਟਾਈਮ ਮੈਂ ਸਰਵਿਸ ਦੇ ਵਿੱਚ ਸੀਗਾ ਤਾਂ ਕੰਸਰਨਡ ਐਸਐਸਪੀ ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫ਼ਤਰ ਭੇਜੋ।
ਜੀ।
ਤੇ ਉਹ ਐਸਐਸਪੀ ਜਾਂ ਐਸਪੀ ਜਿਹੜੇ ਵੀ ਕੰਸਰਨਡ ਸੀਗੇ ਮੇਰੇ ਦਫ਼ਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ। ਅੱਜ ਡਰੱਗ ਕੇਸ ਭੋਲੇ ਵਾਲਾ ਕੇਸ ਸੀਗਾ ਜਾਂ ਕੰਦੋਲੇ ਵਾਲਾ ਕੇਸ ਸੀਗਾ, ਉਹ ਵੀ ਇਦਾਂ ਹੀ ਸੀਗਾ। ਮੈਂ ਪੁਲਿਸ ਅਥਾਰਟੀ ਨੂੰ ਫੋਨ ਕੀਤਾ ਕਿ ਕਾਪੀ ਭੇਜੋ, ਉਹਨਾਂ ਨੇ ਕਾਪੀ ਭੇਜਤੀ, ਮੈਂ ਸਟੇਟਮੈਂਟ, ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ। ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ, ਜਿਹੜੀ FIR ਪੜ੍ਹ ਰਹੇ ਹਾਂ, ਉਹਦੇ ਵਿੱਚ ਕਾਫੀ ਕੁਝ ਡਿਟੇਲ ਲਿਖਿਆ ਹੋਇਆ ਤੇ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਇਹਨਾਂ ਦਾ ਕੇਸ ਹੈਗਾ, ਇਹ ਕੋਈ ਮੁਲਜ਼ਮ ਨਹੀਂ ਹੈਗੇ ਹਲੇ। ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵੀਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰਜ ਸ਼ੀਟ ਨਹੀਂ ਲਾਓਗੇ ਤਬ ਤੱਕ ਨਹੀਂ, ਤਦ ਤੱਕ ਤਾਂ ਕੋਈ ਵੀ ਬੰਦਾ ਆਨਰੇਬਲ ਬੰਦਾ ਹੁੰਦਾ ਹੈ। ਤੁਸੀਂ ਸਾਰੇ ਦਾ ਸਾਰਾ ਐਵੀਡੈਂਸ ਇਕੱਠਾ ਕਰੋ, ਉਹਦੀ ਇਨਵੈਸਟੀਗੇਸ਼ਨ ਕਰੋ, ਚਾਰਜ ਸ਼ੀਟ ਬਣਾਓ, ਕੋਰਟ ਦੇ ਵਿੱਚ ਲਾਓ, ਕੋਰਟ ਨੇ ਐਕਸੈਪਟ ਕਰ ਲਿਆ ਫਿਰ ਤੁਸੀਂ ਕਹਿ ਸਕਦੇ ਹੋ। ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜੇ FIR ਹੈ, ਈਡੀ ਨੂੰ ਚਾਹੀਦਾ ਕਿ ਇਹਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੇ।
Vigilance ਸਰ ਇਸ ਮੌਕੇ ਆਪਦੇ ਸਹੀ ਟਰੈਕ ਤੇ ਜਾ ਰਹੀ ਹੈ ਸਰ?
ਉਹ ਤੁਸੀਂ ਦੇਖਣਾ, ਮੈਂ ਤਾਂ Vigilance ਦਾ ਸੁਪਰਵਾਈਜ਼ਰੀ ਅਫਸਰ ਨਹੀਂ ਹੈਗਾ।
ਨਹੀਂ, ਤੁਸੀਂ ਤੁਹਾਡਾ ਸਰ ਇਨਵੈਸਟੀਗੇਸ਼ਨ ਦਾ ਕੁਝ ਪਾਰਟ ਸ਼ੇਅਰ ਕੀਤਾ ਹੋਣਾ, ਇਨਵੈਸਟੀਗੇਸ਼ਨ ਦਾ ਕੋਈ ਪਾਰਟ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਹੋ? ਅਰਲੀਅਰ ਤੁਸੀਂ ਇਨਵੈਸਟੀਗੇਟ ਕੀਤਾ ਇਸ ਕੇਸ ਨੂੰ, ਕੋਈ ਸਿਮਿਲਰ ਕੇਸ ਫਾਈਂਡਿੰਗਸ ਜਾਂ ਇਸ ਤੋਂ ਇਲਾਵਾ ਕੁਝ ਆਇਆ ਹੋਵੇ?
ਨਹੀਂ, ਉਹ ਤਾਂ ਮੈਨੂੰ ਦੱਸਣਗੇ ਨਹੀਂ, ਜਿਹੜਾ ਕੁਝ ਮੈਂ ਕੀਤਾ ਮੈਂ ਉਹਨਾਂ ਨੂੰ ਦੱਸਿਆ। ਉਹ ਆਪਣਾ ਪਾਰਟ ਕੀ ਕਰ ਰਹੇ ਕੀ ਨਹੀਂ ਕਰਨਗੇ ਉਹ ਮੈਨੂੰ ਨਹੀਂ ਦੱਸਣਗੇ, ਪਰ ਮੇਰੀ ਡਿਊਟੀ ਹੈ ਜਿਹੜਾ ਕੁਝ ਮੈਂ ਕੀਤਾ ਹੈ ਉਹ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਆਹ ਕੁਝ ਕੀਤਾ ਹੈ ਤੇ ਇਹਦੇ ਵਿੱਚ ਆਹ ਤੁਸੀਂ ਕਰ ਸਕਦੇ ਹੋ, ਆਹ ਐਵੀਡੈਂਸ ਕਿੱਥੇ ਪਿਆ ਹੈ, ਕੋਰਟ ਦੇ ਵਿੱਚ ਕਿੰਨੇ ਕਨਵਿਕਸ਼ਨ ਹੋ ਚੁੱਕੇ ਹੈ ਤੇ ਕਿਹਨਾਂ ਦੇ ਖਿਲਾਫ ਪੈਂਡਿੰਗ ਹੈ, ਤੇ ਜਿਹੜਾ ਪ੍ਰੈਜ਼ੈਂਟ ਮੁਲਜ਼ਮ ਹੈ ਜਾਂ ਜੋ ਵੀ ਸਸਪੈਕਟ ਹੈ ਜਿਹਦੇ ਨਾਲ ਇਨਕੁਆਇਰੀ ਕਰ ਰਹੇ ਹੈ ਉਹਦੇ ਖਿਲਾਫ ਈਡੀ ਨੇ ਜਿਸ ਟਾਈਮ ਮੈਂ ਆਫਿਸ ਦੇ ਵਿੱਚ ਸੀਗਾ, ਈਡੀ ਦੇ ਵਿੱਚ ਸਰਵਿਸ ਦੇ ਕਿਹੜਾ ਕਿਹੜਾ ਮੈਂ ਇਨਵੈਸਟੀਗੇਸ਼ਨ ਕੀਤਾ ਤੇ ਕਿੱਥੇ ਕਿੱਥੇ ਇਹਨਾਂ ਦਾ ਨਾਂ ਆਉਂਦਾ ਹੈ ਤੇ ਡਿਟੇਲ ਕੀ ਹੈ ਇਹਨਾਂ ਦੀ ਪ੍ਰਾਪਰਟੀ ਦੀ ਡਿਟੇਲ ਵਗੈਰਾ ਵਗੈਰਾ।
ਨਹੀਂ ਸਰ, ਪਹਿਲਾਂ ਕਿੰਨੀ ਕੁ ਸਾਰੀ ਸੀਗੀ ਸਰ ਪ੍ਰਾਪਰਟੀ ਡਿਟੇਲ ਜਿਹੜੀ ਤੁਸੀਂ ਫਾਈਂਡ ਕੀਤੀ ਸੀ ਆਪਦੀ ਇਨਵੈਸਟੀਗੇਸ਼ਨ?
ਨਹੀਂ, ਉਹ ਤਾਂ ਫਿਰ ਪਾਰਟ ਆਫ, ਕਿਉਂਕਿ ਈਡੀ ਇਨਵੈਸਟੀਗੇਸ਼ਨ ਕਰ ਰਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਇੱਕ ਰਫ ਅਮਾਉਂਟ ਸਰ, ਇੱਕ ਰਫ ਅਮਾਉਂਟ।
ਨਹੀਂ ਨਹੀਂ ਨਹੀਂ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਈਡੀ ਕੋਲ ਹੈ, ਉਹ ਈਡੀ ਨੂੰ ਪੁੱਛ ਲਓ ਜਾ ਕੇ, ਮੈਂ ਨਹੀਂ ਦੱਸ ਸਕਦਾ।